ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ, ਇਹ ਸਿੱਖਿਆਦਾਇਕ ਹੈ, ਇਹਦੇ ਤੋਂ ਜ਼ਰੂਰ ਕੁਛ ਨਾ ਕੁਛ ਸਿੱਖਣ ਦੀ ਕੋਸ਼ਿਸ਼ ਕਰਨੀ। ਵਿਆਹ ਜਾਂ ਪਾਰਟੀ। ਹਾਂਜੀ, ਅਸੀਂ ਆਪਣੇ ਘਰ ਵਿੱਚ ਖਾਣਾ ਖਾਂਦੇ ਹਾਂ, ਬਹੁਤ ਹੀ ਸੋਚ ਸਮਝ ਕੇ ਖਾਂਦੇ ਹਾਂ। ਸਾਨੂੰ ਜਿੰਨੀ ਜ਼ਰੂਰਤ ਹੁੰਦੀ ਹੈ, ਓਨਾ ਹੀ ਲੈਂਦੇ ਹਾਂ, ਆਪਣੀ ਜ਼ਰੂਰਤ ਮੁਤਾਬਕ ਹੀ ਖਾਣਾ ਖਾਂਦੇ ਹਾਂ। ਪਰ ਹਾਂ, ਇਹ ਸਾਡੀ ਇਹ ਸਮਝਦਾਰੀ ਆਪਣੇ ਘਰ ਤੱਕ ਹੀ ਕਿਉਂ ਸੀਮਤ ਹੈ? ਇੱਕ ਬਾਪ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਆਪਣੇ ਧੀ ਜਾਂ ਪੁੱਤ ਦੀ ਸ਼ਾਦੀ 'ਤੇ ਲਾ ਦਿੰਦਾ ਹੈ, ਲੇਕਿਨ ਅਸੀਂ ਉਸ ਦੇ ਹਾਲਾਤਾਂ ਤੋਂ ਵਾਕਫ ਨਹੀਂ ਹੁੰਦੇ। ਅਸੀਂ ਜਦੋਂ ਵਿਆਹ ਜਾਂ ਪਾਰਟੀ 'ਤੇ ਜਾਂਦੇ ਹਾਂ ਤਾਂ ਉੱਥੇ ਇਹ ਵੀ ਖਾਓ, ਉਹ ਵੀ ਖਾਓ, ਅਸੀਂ ਓਨਾ ਖਾਂਦੇ ਨਹੀਂ ਜਿੰਨਾ ਵੇਸਟ ਕਰਦੇ ਹਾਂ। ਵਿਆਹ ਜਾਂ ਪਾਰਟੀ 'ਤੇ ਜਾਓ ਜ਼ਰੂਰ, ਖਾਓ ਵੀ ਜ਼ਰੂਰ, ਪਰ ਓਨਾ ਲਓ ਜਿੰਨੇ ਦੀ ਲੋੜ ਹੈ। ਜੇ ਕੋਈ ਵਸਤੂ ਤੁਹਾਨੂੰ ਜ਼ਿਆਦਾ ਸਵਾਦ ਲੱਗਦੀ ਹੈ ਤਾਂ ਉਸਨੂੰ ਦੁਬਾਰਾ ਲੈ ਲਵੋ, ਤੁਹਾਨੂੰ ਕੋਈ ਨਹੀਂ ਰੋਕੇਗਾ, ਪਰ ਖਾਣ ਤੋਂ ਜ਼ਿਆਦਾ ਅਸੀਂ ਖਰਾਬ ਕਰਦੇ ਹਾਂ, ਇਹ ਬਿਲਕੁਲ ਸੱਚਾਈ ਹੈ। ਪਲੇਟ ਵਿੱਚ ਖਾਣਾ ਓਨਾ ਹੀ ਪਾਓ ਜਿੰਨਾ ਤੁਸੀਂ ਖਾ ਸਕਦੇ ਹੋ ਅਤੇ ਬਾਕੀ ਬਚਿਆ ਹੋਇਆ ਖਾਣਾ ਗਰੀਬਾਂ ਦੇ ਖਾਣ ਦੇ ਕੰਮ ਆਵੇਗਾ। ਰੱਬ ਦੇ ਦਿੱਤੇ ਹੋਏ ਖਾਣੇ ਦਾ ਨਿਰਾਦਰ ਨਾ ਕਰੋ। ਇਹੀ ਆਪਣੇ ਬੱਚਿਆਂ ਨੂੰ ਵੀ ਸਿਖਾਓ। ਬੱਚੇ ਜੋ ਦੇਖਦੇ ਹਨ, ਉਹੀ ਕਰਦੇ ਹਨ। ਬੱਚੇ ਵੀ ਪਲੇਟ ਚੁੱਕਦੇ ਹਨ, ਥੋੜ੍ਹਾ ਖਾਣਾ ਪਾਉਂਦੇ ਹਨ, ਥੋੜ੍ਹਾ ਖਾ ਕੇ ਬਾਕੀ ਖਾਣੇ ਸਣੇ ਪਲੇਟ ਡਸਟਬਿਨ ਵਿੱਚ। ਪਰ ਬੱਚਿਆਂ ਨੂੰ ਅਸੀਂ ਦੇਖਦੇ ਰਹਿੰਦੇ ਹਾਂ ਅਤੇ ਰੋਕਦੇ ਨਹੀਂ। ਸੋ ਇਸ ਤਰ੍ਹਾਂ ਕਰਨ ਨਾਲ ਜਿਸ ਆਦਮੀ ਨੇ ਪੈਲਸ ਵਾਲਿਆਂ ਨਾਲ ਪਲੇਟਾਂ ਕੀਤੀਆਂ ਹੁੰਦੀਆਂ ਹਨ, ਉਸ ਵਿਚਾਰੇ ਦਾ ਤਾਂ ਦਿਵਾਲਾ ਨਿਕਲ ਜਾਂਦਾ ਹੈ। ਆਪ ਵੀ ਇਸ ਗੱਲ ਨੂੰ ਸਮਝੋ ਅਤੇ ਬੱਚਿਆਂ ਨੂੰ ਵੀ ਸਮਝਾਓ। ਹਰ ਇੱਕ ਵਿਆਹ ਜਾਂ ਪਾਰਟੀ ਨੂੰ ਆਪਣੇ ਹੀ ਘਰ ਦੀ ਸਮਝ ਕੇ ਚੱਲੋ। ਇਸ ਤਰ੍ਹਾਂ ਕਰਨ ਨਾਲ ਅਸੀਂ ਮਹਿੰਗਾਈ ਅਤੇ ਡਾਕਟਰਾਂ ਤੋਂ ਬਚ ਸਕਦੇ ਹਾਂ ਅਤੇ ਦੂਸਰਿਆਂ ਦੀ ਵੀ ਮਦਦ ਕਰਨ ਵਿੱਚ ਸਹਾਈ ਹੋ ਸਕਦੇ ਹਾਂ। ਹਾਂਜੀ, ਇਹ ਸਭ ਦੇ ਹੀ ਸੋਚ ਸਮਝ ਕੇ ਚੱਲਣ ਵਿੱਚ ਭਲਾਈ ਹੈ। ਆਓ ਅਸੀਂ ਅੱਜ ਤੋਂ ਹੀ ਇਸ ਸੋਚ 'ਤੇ ਡਟ ਕੇ ਪਹਿਰਾ ਦਈਏ। ਧੰਨਵਾਦ।